ਡਾਕਟਰ ਭੀਮ ਰਾਓ ਅੰਬੇਡਕਰ ਜਿੰਦਾਬਾਦ, ਡਾਕਟਰ ਭੀਮ ਰਾਓ ਅੰਬੇਡਕਰ ਜਿੰਦਾਬਾਦ, ਡਾਕਟਰ ਭੀਮ ਰਾਓ ਅੰਬੇਡਕਰ ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਸਾਰਿਆਂ ਨੂੰ ਪਹਿਲਾਂ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਅੱਜ ਬਹੁਤ ਖੁਸ਼ ਹਾਂ, ਮੇਰੇ ਭਰਾ ਮੇਰੇ ਸਾਰੇ ਸਾਥ ਦਿੰਦੇ ਨੇ। ਮੈਂ ਇਹਨਾਂ ਦੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਾ ਰਹੂੰਗਾ ਤੇ ਜਿੱਥੇ ਵੀ ਮੇਰੀ ਹਮੇਸ਼ਾ ਲੋੜ ਪਊਗੀ ਤੇ ਮੈਂ ਹਮੇਸ਼ਾ ਸਾਥ ਦੂੰਗਾ ਇਹਨਾਂ ਦਾ। ਸਾਨੂੰ ਜੀ ਬਹੁਤ ਖੁਸ਼ੀ ਆ ਬਾਬਾ ਸਾਹਿਬ ਦੇ ਜਨਮ ਦਿਨ ਦੀ, ਤੇ ਅੱਗੇ ਹੀ ਹਰ ਸਾਲ ਇਸੀ ਹੀ ਉਸ ਤੋਂ ਵੱਧ ਹੱਥ ਚੜ੍ਹ ਵੱਧ ਕੇ ਹਿੱਸਾ ਲਵਾਂਗੇ ਤੇ ਇਹ ਤੋਂ ਵਧੀਆ ਧੂਮਧਾਮ ਨਾਲ ਮਨਾਵਾਂਗੇ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦੇ ਇੱਕ ਸੌ ਚੌਂਤੀ ਜਨਮ ਚੌਂਤੀਵੇਂ ਜਨਮ ਦਿਨ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ। ਡਾਕਟਰ ਭੀਮ ਰਾਓ ਅੰਬੇਦਕਰ ਉਹ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣੇ ਨੇ, ਜਿਨ੍ਹਾਂ ਨੇ ਸਾਨੂੰ ਦਲਿਤਾਂ ਨੂੰ ਹੱਕ ਬਰਾਬਰ ਦੇ ਲੈ ਕੇ ਦਿੱਤੇ ਨੇ, ਜਿਨ੍ਹਾਂ ਕਰਕੇ ਅਸੀਂ ਅੱਜ ਇੱਕ ਬੋਲਣ ਦੀ ਵੀ ਤਾਕਤ ਸਾਨੂੰ ਮਿਲੀ ਆ। ਜਿੰਨਾ ਵੀ ਹੋ ਸਕਦਾ ਡਾਕਟਰ ਭੀਮ ਰਾਓ ਅੰਬੇਦਕਰ ਨੇ ਆਪਣਾ ਪੂਰਾ ਜੀਵਨ ਪਰਿਵਾਰ ਕੁਰਬਾਨ ਕਰਕੇ ਸਾਨੂੰ ਇੱਥੇ ਤੱਕ ਇਹ ਅੱਜ ਬੋਲਣ ਦਾ ਹੱਕ ਬਰਾਬਰ ਦਵਾਇਆ। ਮੈਂ ਇੰਨਾ ਕਹਿੰਦੇ ਹੋਏ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਨਾਲ ਹੀ ਖਾਲਸਾ ਪੰਥ ਦੇ ਖਾਲਸਾ ਪੰਥ ਸਾਜਨਾ ਦਿਵਸ ਦੀਆਂ ਵੀ ਸਮੂਹ ਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਵਧਾਈ ਦਿੰਦੇ ਹਾਂ।
ਸਾਡੇ ਭਾਰਤ ਦੇ ਸੰਵਿਧਾਨ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸਾਡੇ ਸਾਹਨੇਵਾਲ ਦੀ ਜਿਹੜੀ ਸਮੁੱਚੀ ਇਕਾਈ ਆ, ਪਵਨ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਸਾਰੇ ਭਰਾਵਾਂ ਨੇ ਮਿਲ ਕੇ ਉਪਰਾਲਾ ਕੀਤਾ, ਜਿੱਥੇ ਸਾਡੇ ਭਾਰਤ ਦੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਇਸ ਸਮਾਜ ਦੇ ਵਿੱਚ ਰਹਿਣਾ ਤੇ ਲੜਨਾ, ਆਪਣੇ ਹੱਕਾਂ ਵਾਸਤੇ ਲੜਾਈ ਲੜਨਾ ਸਿਖਾਇਆ। ਅੱਜ ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਉਣਤਾਈਆਂ ਨੇ, ਅੱਜ ਜਿਹੜਾ ਨੌਜਵਾਨ ਵਰਗ ਹੈ ਉਸ ਨੂੰ ਇੱਕ ਸੇਧ ਦੇਣ ਦੀ ਲੋੜ ਹੈ। ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਸਮੇਂ-ਸਮੇਂ ਤੇ ਹੁੰਦੇ ਰਹਿਣੇ ਚਾਹੀਦੇ ਨੇ, ਤਾਂ ਜੋ ਕਿ ਅਸੀਂ ਬਾਬਾ ਸਾਹਿਬ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਉੱਤੇ ਸਥਿਰ ਰਹਿ ਸਕੀਏ।
ਅਸੀਂ ਬਾਬਾ ਜੀ ਦੀ ਟੀਮ ਦੇ ਮੈਂਬਰ ਹਾਂ। ਸਾਨੂੰ ਸਾਰਿਆਂ ਨੂੰ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਪ੍ਰਧਾਨ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਜੋ ਸਾਹਨੇਵਾਲ ਵਿੱਚ ਸਾਡੇ ਨਾਲ ਸੰਯੋਗ ਲਾ ਕੇ ਖੜੇ ਨੇ, ਮੋਢੇ ਨਾਲ ਮੋਢਾ ਲਾ ਕੇ। ਅਸੀਂ ਹਰ ਕਦਮ ਦੇ ਵਿੱਚ ਹਰ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਬਾਬਾ ਜੀ ਦੀ ਟੀਮ ਸਾਰੇ ਜੋ ਵੀ ਸਾਡੇ ਯਾਰ ਦੋਸਤ ਜੋ ਭਰਾ ਨੇ ਸਾਡੇ, ਅਸੀਂ ਉਹਨਾਂ ਦਾ ਸਾਰਿਆਂ ਦਾ ਸਾਥ ਦੇਵਾਂਗੇ।
ਅੱਜ ਸਾਰੇ ਇੱਥੇ ਅਸੀਂ ਬਾਬਾ ਭੀਮ ਰਾਓ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ 'ਤੇ ਅਸੀਂ ਪਾਵਨ ਦਿਵਸ 'ਤੇ ਇਕੱਠੇ ਹੋਏ ਹਾਂ। ਸਾਰਿਆਂ ਨੇ ਬੜੇ ਹਰ ਉਲਾਸ ਹਰਸ਼ ਉਲਾਸ ਦੇ ਨਾਲ ਇਹ ਜਨਮ ਮਨਾਇਆ ਦਿਹਾੜਾ। ਸਾਰਿਆਂ ਨੂੰ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦਿਹਾੜੇ ਦੀਆਂ ਅੱਜ ਦੀਆਂ ਮੁਬਾਰਕਾਂ ਦਿੰਦਾ, ਨਾਲ ਵਿਸਾਖੀ ਦੇ ਪੁਰਬ ਦੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਪੰਜਾਬ ਵਾਸੀਆਂ ਨੂੰ ਅੱਜ ਵਿਸਾਖੀ ਦੇ ਖਾਲਸਾ ਸਥਾਪਨਾ ਦਿਵਸ ਦੀ ਬਹੁਤ ਬਹੁਤ ਵਧਾਈ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਸੋ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪੜੋ ਲਿਖੋ ਸੰਘਰਸ਼ ਕਰੋ, ਜੋ ਸਾਨੂੰ ਨਾਅਰਾ ਦੇ ਕੇ ਗਏ ਬਾਬਾ ਸਾਹਿਬ, ਉਸ ਤੇ ਅੱਜ ਪਹਿਰਾ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਦੋਂ ਅਸੀਂ ਪੜਾਂਗੇ, ਲੜਾਂਗੇ, ਸੰਘਰਸ਼ ਕਰਾਂਗੇ, ਤਦੇ ਆਪਣੇ ਹੱਕ ਅਸੀਂ ਰੱਖ ਸਕਦੇ ਹਾਂ। ਜਦੋਂ ਅਸੀਂ ਪੜ੍ਹ ਨਹੀਂ ਸਕਾਂਗੇ ਜਾਂ ਲੜ ਨਹੀਂ ਸਕਾਂਗੇ ਤਾਂ ਅਸੀਂ ਆਪਣੇ ਸੰਘਰਸ਼ਾਂ ਨੂੰ ਨਹੀਂ ਪੂਰਾ ਕਰ ਸਕਦੇ। ਜਿੱਦਾਂ ਹੁਣ ਗੁਰਪਤਵੰਤ ਸਿੰਘ ਪੰਨੂ ਜੋ ਇੱਕ ਕਹਿ ਰਿਹਾ ਸੀ ਕਿ ਚੌਦਾਂ ਅਪ੍ਰੈਲ ਵਾਲੇ ਦਿਨ ਬਾਬਾ ਸਾਹਿਬ ਦੇ ਬੁੱਤ ਤੋੜੇ ਜਾਣਗੇ। ਸੋ ਅਮਰੀਕਾ ਤੋਂ ਸਪੈਸ਼ਲ ਤੌਰ ਤੇ ਖਾਲਸਾ ਦੀ ਟੀਮ ਜੋ ਇੱਥੇ ਪਹੁੰਚੀ ਆ ਲੁਧਿਆਣੇ, ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਪੂਰਨ ਤੌਰ ਤੇ ਇਹ ਕਿਹਾ ਵੀ ਜੋ ਪੱਚੀ ਬੀ ਦੀ ਧਾਰਾ ਵਾ, ਉਹ ਬਿਲਕੁਲ ਇਹ ਸਾਬਤ ਨਹੀਂ ਕਰਦੀ ਹੈਗੀ, ਬਿਲਕੁਲ ਇਹ ਚੀਜ਼ ਸਾਬਤ ਨਹੀਂ ਕਰਦੀ ਵੀ ਜਿਹੜੇ ਸਿੱਖ ਨੇ ਉਹ ਹਿੰਦੂ ਨੇ। ਜਦੋਂ ਕਿ ਪੱਚੀ ਬੀ ਦੀ ਧਾਰਾ ਜਿਹੜੀ ਉਹ ਉਸ ਵਿੱਚ ਇਹ ਸਪਸ਼ਟ ਲਿਖਿਆ ਗਿਆ ਵਾ ਵੀ ਜਦੋਂ ਕਿ ਬਾਬਾ ਸਾਹਿਬ ਅੰਬੇਦਕਰ ਨੇ ਇਹ ਗੱਲ ਆਪ ਸਪਸ਼ਟ ਕੀਤੀ ਆ ਵੀ ਮੈਂ ਜਦੋਂ ਤੱਕ ਜਿਉਂਦਾ ਹਾਂ ਤਾਂ ਮੈਂ ਹਿੰਦੂ ਰਹਿ ਕੇ ਨਹੀਂ ਮਰਾਂਗਾ, ਤਾਂ ਉਹ ਇਹ ਚੀਜ਼ ਕਿੱਦਾਂ ਲਿਖ ਸਕਦੇ ਨੇ ਵੀ ਹਰ ਇੱਕ ਨਾਗਰਿਕ ਜੋ ਸੰਵਿਧਾਨ ਨੂੰ ਆ ਵੀ ਉਹ ਹਿੰਦੂ ਹੋਵੇਗਾ? ਤੋ ਦਰਅਸਲ ਗੁਰਪਤਵੰਤ ਪੰਨੂ ਵੱਲੋਂ ਇਹ ਅਫਵਾਹਾਂ ਜਿਹੜੀਆਂ ਝੂਠੀਆਂ ਫੈਲਾਈਆਂ ਜਾ ਰਹੀਆਂ ਨੇ। ਸੋ ਅਸੀਂ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੀ ਅਮਰੀਕਾ ਤੋਂ ਖਾਲਸਾ ਟੀਮ ਆਈ ਆ, ਉਹਨਾਂ ਨੇ ਇਹ ਪੂਰਨ ਤੌਰ ਤੇ ਕਿਹਾ ਵੀ ਹਰੇਕ ਇੱਕ ਜਿਹੜੀ ਸਿੱਖ ਜਥੇਬੰਦੀ ਆ, ਉਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਧੂਮਧਾਮ ਨਾਲ ਮਨਾਉਣਾ ਚਾਹੀਦਾ ਤੇ ਹਰ ਪੱਖੋਂ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਸੰਵਿਧਾਨ ਨਿਰਮਾਤਾ ਜੋ ਇੱਕ ਉਪਰਾਲਾ ਕਰ ਰਹੇ, ਜੋ ਸੋਚ ਸੀ ਉਹਨਾਂ ਦੀ, ਜੋ ਇੱਕ ਏਕਤਾ ਨਿਕਤਾ ਸੀ, ਜੋ ਸੋਚ ਸੀ ਉਹਨਾਂ ਦੀ, ਉਸ ਤੇ ਅੱਜ ਪਹਿਰਾ ਦੇਣ ਦੀ ਜ਼ਰੂਰਤ ਹੈ। ਸੋ ਸਾਰੇ ਸਾਥੀਆਂ ਨੂੰ ਅੱਜ ਮੈਂ ਇਹੀ ਮੈਸੇਜ ਦਊਂਗਾ ਵੀ ਬਾਬਾ ਸਾਹਿਬ ਦਾ ਜਨਮ ਦਿਨ ਆਪਾਂ ਮਨਾਉਂਦੇ ਆ ਤਾਂ ਬਾਬਾ ਸਾਹਿਬ ਦੀ ਸੋਚ ਤੇ ਵੀ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ। ਜੈ ਭੀਮ, ਜੈ ਭਾਰਤ।